ਬਾਪੂ ਰਿਸ਼ਤਿਆਂ ਚੋਂ ਰਿਸ਼ਤਾ ਬਹੁਤ ਮਿੱਠਾ, ਬਾਪੂ ਰਿਸ਼ਤਿਆਂ ਚੋਂ ਰਿਸ਼ਤਾ ਬਹੁਤ ਮਿੱਠਾ, ਅੰਦਰੋਂ ਗੂੜ੍ਹੀ ਮੁਹੱਬਤ ਦਾ ਨਾਂ ਬਾਪੂ। ਧੀਆਂ ਪੁੱਤ ਨੂੰ ਲੱਗਣ ਨਾ ਸੇਕ ਦੇਵੇ, ਰਹਿੰਦਾ ਬੱਚਿਆਂ ਲਈ ਬਣ ਕੇ ਛਾਂ ਬਾਪੂ। ਬੱਚੇ ਪੈ ਨਾ ਜਾਣ ਕੁਰਾਹੇ ਮੇਰੇ, ਢਿੱਡੋਂ ਜਾਇਆਂ ਨੂੰ ਘੂਰਦਾ ਤਾਂ ਬਾਪੂ। ਦੁੱਧ ਚਿੜੀਆਂ ਦਾ ਮੰਗੇ ਔਲਾਦ ਜੇਕਰ, ਕਰਦਾ ਝੱਟ ਭਮੱਦੀ ਜੀ ਹਾਂ ਬਾਪੂ। ਕਿਉਂਕਿ ਬੱਚਾ ਜੇ ਗਲਤ ਰਾਹ ਦੇ ਉੱਤੇ ਵੀ ਤੁਰਦਾ ਨਾ, ਬਾਪੂ ਘੂਰਦਾ ਜ਼ਰੂਰ ਹੈ। ਕਈ ਵਾਰ ਸਾਨੂੰ ਲੱਗਦਾ ਕਿ ਮੈਨੂੰ ਘੂਰਤਾ, ਪਰ ਗੁਰੂ ਪਿਆਰਿਓ, ਜਿਹੜੀ ਗੱਲ ਤੋਂ ਮਾਂ ਪਿਓ ਨੇ ਰੋਕਤਾ ਨਾ, ਮਾਂ ਪਿਓ ਕਦੇ ਨਹੀਂ ਚਾਹੁੰਦਾ ਕਿ ਮੇਰਾ ਪੁੱਤ ਗਲਤ ਸੰਗਤ ਦੇ ਵਿੱਚ ਪਵੇ, ਉਹ ਗਲਤ ਰਾਹ ਦੇ ਉੱਤੇ ਤੁਰੇ, ਉਹ ਨਸ਼ੇ ਦੇ ਵਿੱਚ ਲੱਗੇ। ਮਾਂ ਪਿਓ ਇਹੀ ਚਾਹੁੰਦਾ ਕਿ ਮੇਰਾ ਪੁੱਤ ਵਧੀਆ ਬੱਚਾ ਬਣ ਕੇ ਨਾ ਦੁਨੀਆ ਦੇ ਉੱਤੇ ਵਿਚਰੇ, ਉਹ ਦੁਨੀਆ ਦੇ ਉੱਤੇ ਰਹਿ ਕੇ ਨਾ ਕੁਝ ਨਾ ਕੁਝ ਕਰੇ। ਪਰ ਕਈ ਵਾਰ ਆਪਾਂ ਨੂੰ ਲੱਗ ਜਾਂਦਾ ਕਿ ਮਾਂ ਪਿਓ ਨੇ ਘੂਰਤਾ, ਪਰ ਨਹੀਂ, ਉਹ ਗਲਤ ਰਸਤੇ ਤੋਂ।